ਜਿਉਂਦੇ ਰਹਿਣਾ ਜਵਾਨੀ ਰਹਿਣ ਮਾਣਦੇ, ਤੇ ਚਾਰ ਲਾਲ ਮਾਏ ਮੇਰੀਏ, ਸੰਗਾ ਹੈ ਮਾਸੂਮ ਦੋ
ਨਹੀਂ ਸੀ ਚੱਲ ਸਕਣਾ, ਬੜਾ ਹੀ ਮਹਲ ਮਾਏ ਮੇਰੀਏ, ਚੱਲੀਆਂ ਮਾਸੂਮ ਆਣ ਭੋਲ ਨੂੰ। ਉਹ ਛੱਡਾ ਚੱਲੀਆਂ ਮਾਸੂਮ ਆਣ ਭੋਲ ਨੂੰ, ਗੋਦ ਚ ਸੰਭਾਲ ਮਾਏ ਮੇਰੀਏ, ਦੇਖ ਕੇ ਤੂਫਾਨ ਜਿਹਾ ਉੱਠਦਾ।
ਓਏ ਨੂੰ ਵੇਖ ਕੇ ਤੂਫਾਨ ਜਿਹਾ ਉੱਠਦਾ, ਓ ਮੇਰੇ ਦਿਲ ਚੋਂ ਮਾਏ ਮੇਰੀਏ ਦੀਆਂ ਨਾ ਮਿੱਠੀਆਂ ਹੋ ਤਕਦੀਰਾਂ ਹੋ ਮੇਰੇ ਜਗ ਚੋਂਦੀਆਂ।
एक आंख से ये बुलबुला क्या बहर को देखे, साहिल को मंझधार को या लहर को देखे। करतार की सौगंध है, नानक की कसम है, जितनी भी हो तारीफ गोविंद की वो कम है। ਖਾਲਸਾ ਜੀ, ਦੇ ਸਕਦੇ ਆ ਕੁਰਬਾਨੀ ਦਾ ਮੁੱਲ? ਕਿਸੇ ਦੀਆਂ ਆਂਦਰਾਂ ਦਾ ਮੁੱਲ ਮੋੜਿਆ ਜਾ ਸਕਦਾ? ਇੱਕ ਪੁੱਤਰ ਬਦਲੇ ਕਹਿੰਦੇ ਮਾਪਿਆਂ ਨੇ ਚਾਰ ਅੱਖਾਂ ਕੁਰਬਾਨ ਕਰਤੀਆਂ ਸੀ, ਚਾਰ ਅੱਖਾਂ। ਆ ਸਰਵਣ ਕੁਮਾਰ ਦੀ ਕਹਾਣੀ ਆਪਾਂ ਪੜ੍ਹਦੇ ਆ ਨਾ, ਕ੍ਰਿਸ਼ਨ ਦੇਵ ਅਤੇ ਸਰਸਵਤੀ, ਉਹਨਾਂ ਦੇ ਅੰਨੇ ਹੋਣ ਦਾ ਕਾਰਨ ਖਾਲਸਾ ਜੀ ਸਰਵਣ ਕੁਮਾਰ ਸੀ। ਸਰਵਣ ਕੁਮਾਰ ਦੀ ਪ੍ਰਾਪਤੀ ਲਈ ਅੰਨੇ ਹੋਣਾ ਮਨਜ਼ੂਰ ਕਰ ਲਿਆ, ਚਾਰ ਅੱਖਾਂ ਕੁਰਬਾਨ ਕਰਤੀਆਂ। ਸਨਮਾਨਯੋਗ ਗੁਰੂ ਪਿਆਰੇ ਖਾਲਸਾ ਜੀ, ਧੰਨ ਬਾਜਾਂ ਵਾਲੇ ਪਾਤਸ਼ਾਹ Guru gobind singh ji ਮਹਾਰਾਜ ਆਪਣੇ ਪਿਆਰੇ ਖਾਲਸੇ ਪੰਥ ਤੋਂ ਆਪਣੇ ਚਾਰ ਪੁੱਤ ਨਿਸ਼ਾਵਰ ਕਰ ਦਿੱਤੇ। ਇੱਕ ਸ਼ੇਰ ਕਹਿ ਕੇ ਮੈਂ ਖਿਮਾ ਦਾ ਜਾਚਕ ਹੋ ਜਾਣਾ, ਕਿਉਂਕਿ ਸਮੇਂ ਦੀ ਸਮਾਪਤੀ ਹੈ। ਸੈਕਟਰੀ ਸਾਹਿਬ ਬਹੁਤ ਸੂਝਵਾਨ ਨੇ ਔਰ ਵਿਦਵਾਨ ਨੇ ਸਾਡੇ ਵੀਰ, ਉਹ ਅਗਲਾ ਪ੍ਰੋਗਰਾਮ ਆਪ ਸੰਗਤਾਂ ਨੂੰ ਸਰਵਣ ਕਰਵਾਉਣਗੇ। ਦੇਸ਼ ਧਰਮ ਖਾਤਰ ਜੇਲ੍ਹਾਂ ਵਿੱਚ ਬਹਿ ਕੇ ਕਈਆਂ ਜ਼ਿੰਦਗੀ ਦੇ ਕਈ ਸਾਲ ਵਾਰੇ, ਕਈਆਂ ਝੂਠੀਆਂ ਫਾਂਸੀਆਂ ਨਾਲ ਪੀਂਘਾਂ, ਧਨ ਮਾਲ ਆਰਾਮ ਸੁਖਾਲ ਵਾਰੇ, ਸੁੱਤੀ ਦੇਸ਼ ਦੀ ਅਣਖ ਜਗਾਉਣ ਖਾਤਰ ਕਵੀਆਂ ਉੱਚੇ ਤੋਂ ਉੱਚੇ ਖਿਆਲ ਵਾਰੇ। ਆ ਦੁਨੀਆ ਆਪਣੇ ਲਾਲਾਂ ਦੇ ਸਿਰਾਂ ਉੱਤੋਂ, ਆ ਦੁਨੀਆ ਆਪਣੇ ਲਾਲਾਂ ਦੇ ਸਿਰਾਂ ਉੱਤੋਂ ਭਰ ਭਰ ਕੇ ਲਾਲਾਂ ਦੇ ਥਾਲ ਵਾਰੇ। ਐ ਪਰ ਗੁਰੂ ਦਸ਼ਮੇਸ਼ ਦਾ ਧੰਨ ਜਿਗਰਾ, ਜਿਨ੍ਹਾਂ ਲੋਕਾਂ ਦੇ ਲਾਲਾਂ ਲਈ ਲਾਲ ਵਾਰੇ, ਜਿਨ੍ਹਾਂ ਲੋਕਾਂ ਦੇ ਲਾਲਾਂ ਲਈ ਲਾਲ ਵਾਰੇ। ਇਹਨਾਂ ਸ਼ਬਦਾਂ ਨਾਲ ਪ੍ਰਬੰਧਕ ਕਮੇਟੀ ਦਾ ਕੋਟਾਨ ਕੋਟ ਧੰਨਵਾਦ, ਬਾਬਾ ਜੀ ਦਾ ਧੰਨਵਾਦ। ਅਗਲੇ ਪੜਾਵਾਂ ਤੇ ਜਿੱਥੇ ਹੁਕਮ ਹੋਵੇਗਾ ਆਪ ਸੰਗਤਾਂ ਦੇ ਚਰਨਾਂ ਵਿੱਚ ਫਿਰ ਸੇਵਾ ਲਈ ਹਾਜ਼ਰ ਹੋਵਾਂਗੇ। ਆਓ ਜੀ, ਦਿਓ ਫਤਿਹ ਦੀ ਅਸੀਸ। ਆਪ ਸੰਗਤਾਂ ਵੱਲੋਂ ਬੇਅੰਤ ਅਸੀਸਾਂ ਢਾਡੀ ਕੀਰਤਨ ਦੇ ਸਤਿਕਾਰ ਵਿੱਚ ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਦੀ ਕੁਰਬਾਨੀ ਨੂੰ ਸਜਦਾ ਕਰਦਿਆਂ ਭੇਜੀਆਂ ਗਈਆਂ ਨੇ। ਧੰਨਵਾਦ। ਗੁਰੂ ਪਾਤਸ਼ਾਹ ਖਜ਼ਾਨੇ ਭਰਪੂਰ ਕਰਨ, ਚੜ੍ਹਦੀ ਕਲਾ, ਹਰ ਨਾਲ ਫਤਿਹ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀ, ਹਾਂ ਹਾਂ ਠੀਕ ਹੈ ਜੀ। ਢਾਡੀ ਜੱਥਾ ਭਾਈ ਕਮਲ ਸਿੰਘ ਜੀ ਬੱਦੋਵਾਲ ਥੱਕੇ ਹੋਏ ਸੀ, ਪਰ ਸੰਗਤ ਦੀ ਸੀਸ ਦੇ ਨਾਲ ਬੜੇ ਪਿਆਰ ਦੇ ਨਾਲ ਆਪਣੀ ਸੇਵਾ ਕੀਤੀ। ਗੁਰੂ ਪਿਆਰਿਓ, ਦਸਵੇਂ ਪਾਤਸ਼ਾਹ ਮਹਾਰਾਜ ਦਾ ਸੁਣ ਰਹੇ ਸੀ ਇਤਿਹਾਸ ਆਪਾਂ। ਸਾਡੇ ਮਨ ਬੈਰਾਗ ਨਾਲ ਕਾਹਤੋਂ ਨਹੀਂ ਭਿੱਜਦੇ? ਆਪਾਂ ਪਿੰਡਾਂ 'ਚ ਰਹਿਣ ਵਾਲੇ ਆ, ਕਈ ਵਾਰ ਨਾ ਖੇਤ ਆਪਾਂ ਸੱਪ ਮਾਰ ਦਿੰਦੇ ਆ, ਉਹਦੇ ਉੱਪਰ ਵੀ ਆਪਾਂ ਕੱਪੜਾ ਪਾ ਕੇ ਦੱਬਦੇ ਆ ਉਹਨੂੰ। ਪਿੰਡਾਂ 'ਚ ਕਈ ਵਾਰੀ ਅਵਾਰਾ ਪਸ਼ੂ ਜਾਂ ਪੁਰਾਣੇ ਆਪਣੇ ਰੱਖੇ ਹੋਏ ਪਸ਼ੂ ਮਰ ਜਾਂਦੇ, ਟੋਆ ਪੁੱਟਿਆ ਜਾਂਦਾ, ਕੱਪੜਿਆਂ ਦਾ ਢੇਰ ਲੱਗ ਜਾਂਦਾ, ਲੂਣ ਦਾ ਢੇਰ ਲੱਗ ਜਾਂਦਾ, ਉਹਨਾਂ ਦਾ ਸਰੀਰ ਦਾ ਅੰਤ ਕੀਤਾ ਜਾਂਦਾ। ਪਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਨੂੰ ਚਾਰੇ ਆਪਣੇ ਸਾਹਿਬਜ਼ਾਦਿਆਂ ਤੇ ਤੇ ਜਗਤ ਮਾਤਾ ਗੁਜਰ ਕੌਰ ਜੀ ਕੋਲੇ ਨਾ ਸਮਾਂ ਨਸੀਬ ਹੋਇਆ ਤੇ ਨਾ ਗਿੱਠ ਕੱਪੜਾ ਪਾਉਣ ਦਾ ਸਮਾਂ ਮਿਲਿਆ। ਜੇ ਐਸੇ ਪਾਤਸ਼ਾਹ ਦਾ ਇਤਿਹਾਸ ਸੁਣ ਕੇ ਵੀ ਸਾਡੇ ਮਨਾਂ 'ਚ ਬੈਰਾਗ ਨਹੀਂ ਨਾ ਪੈਦਾ ਹੁੰਦਾ, ਫੇਰ ਤਾਂ ਭਾਈ ਗੁਰਦਾਸ ਵਾਲੀ ਗੱਲ ਹੋ ਗਈ, ਭਾਰੇ ਭੋਏ ਅਕਿਰਤ ਘਣ ਮੰਦੀ ਹੋ ਮੰਦੇ। ਸਾਰਾ ਕੁਝ ਕੁਰਬਾਨ ਕਰਕੇ ਇਸ਼ਾਰਾ ਹੋ ਰਿਹਾ, ਪੰਥ ਵਸੇ ਮੈਂ ਉਜੜਾਂ ਮਨ ਚਾਓ ਘਨੇਰਾ। ਇਨ ਪੁੱਤਰਨ ਕੇ ਸੀਸ ਪੇ ਬਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਗਈ ਹਜ਼ਾਰ। ਬੇਨਤੀ, ਅਗਲੇ ਪੜਾਵਾਂ ਤੇ ਵੀ ਢਾਡੀ ਜੱਥੇ ਤੋਂ ਆਪਾਂ ਸੇਵਾ ਲੈਣੀ ਆ। ਕੱਲ ਤੇ ਪਰਸੋਂ ਦੋ ਦਿਨ ਦੀਵਾਨ ਸਜਣੇ ਨੇ, ਉਹਨਾਂ ਦੀਵਾਨਾਂ ਦੇ ਅੰਦਰ ਵੀ ਪੰਥ ਦੇ ਮਸ਼ਹੂਰ ਢਾਡੀ ਔਰ ਕਵੀਸ਼ਰੀ ਜੱਥੇ ਮਹਾਂਪੁਰਸ਼ਾਂ ਵੱਲੋਂ ਬੁਲਾਏ ਗਏ ਆ, ਪਰ ਸੰਗਤ ਦੀ ਹਾਜ਼ਰੀ ਦੀਵਾਨਾਂ 'ਚ ਘੱਟ ਹੁੰਦੀ ਹੈ। ਕੋਸ਼ਿਸ਼ ਕਰਿਆ ਕਰੋ। ਇੱਕ ਬੇਨਤੀ ਗੁਰੂ ਮਹਾਰਾਜ ਦੀ ਬਾਣੀ ਦੀ ਧਿਆਨ ਨਾਲ ਸੁਣ ਲਓ। ਹਰ ਬਿਸਰਤ ਸਦਾ ਖੁਆਰੀ। ਜਿਉਂ-ਜਿਉਂ ਅਸੀਂ ਪ੍ਰਮਾਤਮਾ ਤੋਂ, ਸੰਗਤ ਤੋਂ, ਗੁਰੂ ਤੋਂ ਟੁੱਟਣਾ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਓ, ਸਾਡੀ ਖੁਆਰੀ ਨਹੀਂ ਬਚ ਸਕਦੀ। ਪੁਰਾਤਨ ਸਮੇਂ ਹੁੰਦੇ ਪੰਜ ਪੰਜ ਸੱਤ ਸੱਤ ਦਿਨ ਪਿੰਡਾਂ 'ਚ ਕਵੀਸ਼ਰ ਲੱਗਦੇ, ਢਾਡੀ ਲੱਗਦੇ, ਸਾਰੀ ਸਾਰੀ ਰਾਤ ਲੋਕ ਬੈਠੇ ਸੁਣੀ ਜਾਂਦੇ ਤੇ ਸਾਡੇ ਜੀਵਨਾਂ 'ਚ ਸੁੱਖ ਸੀ।
ਹੁਣ ਜਿਉਂ-ਜਿਉਂ ਅਸੀਂ ਟੁੱਟਦੇ ਜਾਂਦੇ ਆ, ਤਿਉਂ-ਤਿਉਂ ਦੁੱਖ ਵੀ ਭੋਗ ਰਹੇ ਆ ਤੇ ਹੱਲ ਵੀ ਸਾਡੇ ਕੋਲੇ ਕੋਈ ਨਹੀਂ। ਪਾਤਸ਼ਾਹ ਦੀ ਬਾਣੀ ਇਹੋ ਆਪਾਂ ਨੂੰ ਸਮਝਾਉਂਦੀ ਆ, ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਛ ਢੋਰ, ਜਿਨ ਕੀਤੇ ਤਿਸੇ ਨਾ ਜਾਣਨੀ ਬਿਨ ਨਾਵੇ ਸਭ ਚੋਰ। ਸੰਗਤ ਤੋਂ ਬਗੈਰ ਪਸ਼ੂਆਂ ਤੇ ਢੋਰਾਂ ਵਰਗਾ ਜੀਵਨ ਆ। ਕੋਸ਼ਿਸ਼ ਕਰੋ ਜੋ ਰੋਜ਼ ਬਾਣੀ ਪੜ੍ਹਦੇ ਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਕਰੀਏ ਦੋ ਦਿਨ ਹੋਰ ਤੇ ਦੋ ਤੇ ਤਿੰਨ ਫਰਵਰੀ ਨੂੰ ਜੱਟਪੁਰੇ ਨਗਰ ਆਪਣੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨ ਪਾਉਣ ਦੀ ਖੁਸ਼ੀ ਦੇ ਅੰਦਰ ਇੱਕ, ਦੋ, ਤਿੰਨ ਫਰਵਰੀ ਦਾ ਜੋੜ ਮੇਲਾ ਹੁੰਦਾ। ਇੱਕ ਫਰਵਰੀ ਨੂੰ ਅਖੰਡ ਪਾਠ ਪ੍ਰਕਾਸ਼ ਹੋਣਗੇ ਪਾਤਸ਼ਾਹ ਦੀ ਬਾਣੀ ਦੇ, ਦੋ ਨੂੰ ਨਗਰ ਕੀਰਤਨ ਤੇ ਤਿੰਨ ਨੂੰ ਸਾਰਾ ਦਿਨ ਦੀਵਾਨ। ਬਹੁਤ ਵੱਧ ਚੜ ਕੇ ਆਪਾਂ ਸੰਗਤ ਲਾਹਾ ਲਈਏ, ਸਤਿਗੁਰੂ ਪਾਤਸ਼ਾਹ ਮਿਹਰ ਕਰਨਗੇ। ਧੰਨਵਾਦ। ਸਾਡੇ ਕੋਲ Real mix News Waryam Singh ji Thur, ਉਹਨਾਂ ਦਾ ਚੈਨਲ ਆ, ਉਹ ਸਾਰੇ ਇਸ ਪ੍ਰੋਗਰਾਮ ਦੀ ਕਵਰੇਜ ਕਰ ਰਹੇ ਆ ਤੇ ਅੱਜ ਸ਼ਾਮ ਨੂੰ ਉਹ ਚਲਾਉਣਗੇ ਆਪਣੇ ਚੈਨਲ ਦੇ ਉੱਪਰ। ਚੈਨਲ ਦਾ ਨਾਮ ਹੈ Real mix News. ਜੀ ਆਇਆਂ, ਧੰਨਵਾਦ। ਆਓ ਹੁਣ ਦੋ ਚਾਰ ਮਿੰਟ ਵਾਸਤੇ ਮਹਾਂਪੁਰਖ ਸਾਰੀਆਂ ਸੰਗਤਾਂ ਦਾ ਤੇ ਪੜਾਅ ਵਾਲੇ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਆ, ਉਹ ਧੰਨਵਾਦ ਕਰਨਗੇ। ਇਹਨਾਂ ਤੋਂ ਬਾਅਦ ਫਿਰ ਆਪਾਂ ਦਾਨੀ ਸੱਜਣਾ ਦੇ ਨਾਮ ਬੋਲ ਕੇ ਜੈਕਾਰੇ ਦੀ ਗੂੰਜ ਦੇ ਨਾਲ ਅਗਲੇ ਪੜਾਅ ਵੱਲ ਚਾਲੇ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪਣੇ ਨਗਰ ਵਿੱਚ ਸਾਹਿਬੇ ਕਮਾਲ ਦੁਆਲੋਂ ਪਰਣਾਸੀ ਨਾ ਈਮਾ ਪ੍ਰਾਪਤੀ ਨਾ ਜਾਇ ਦੀਨ, ਨਾ ਸਾਹਿਬ ਸਨਾਥੀ, ਨਾ ਮੁਹੰਮਦ ਚ ਯਕੀਨ। ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਹ ਪਵਿੱਤਰ ਪਾਵਨ ਆਗਮਨ ਅਤੇ ਉਹਨਾਂ ਦੇ ਚਰਨ ਪਾਉਣ ਦੀ ਖੁਸ਼ੀ ਵਿੱਚ ਹਰ ਸਾਲ ਨਗਰ ਕੀਰਤਨ, ਦੀਵਾਨ, ਜੋੜ ਮੇਲੇ ਹੁੰਦੇ ਆ, ਅਸੀਂ ਵੀ ਕਰ ਰਹੇ ਹਾਂ। ਢਾਡੀ ਸਿੰਘਾਂ ਨੇ ਕਿੰਨਾ ਬੈਰਾਗਮਈ ਆਪਾਂ ਨੂੰ ਮਾਤਾ ਜੀਤੋ ਜੀ, ਧੰਨ ਮਾਤਾ ਗੁਜਰ ਕੌਰ ਜੀ, ਧੰਨ ਮਾਤਾ ਸੁੰਦਰ ਜੀ ਸੁੰਦਰੀ ਜੀ ਅਤੇ ਧੰਨ ਮਾਤਾ ਸਾਹਿਬ ਕੌਰ ਜੀ ਗੁਰੂ ਕੇ ਮਹਿਲ, ਉਹਨਾਂ ਦਾ ਬੈਰਾਗਮਈ ਜੀਵਨ ਇਤਿਹਾਸ ਸਰਵਣ ਕਰਾਇਆ। ਇੱਕ ਪੁੱਤਰ ਵਿਛੜ ਜਾਵੇ ਕਿੰਨਾ ਦੁੱਖ ਹੁੰਦਾ ਨੇ।
ਗੁਰੂ ਕਲਗੀਧਰੋਂ ਸੀ ਸਾਡੀਆਂ ਮਾਵਾਂ, ਆਹ ਦੂਜੀਆਂ ਮਾਤਾ ਮੂਤਾ ਦੇ ਮਗਰ ਨਾ ਤੁਰੇ ਫਿਰਿਆ ਕਰੋ। ਸਾਡੇ ਸਿੱਖ ਧਰਮ ਦੇ ਅੰਦਰ, ਖਾਲਸੇ ਦੇ ਅੰਦਰ, ਪੰਥ ਦੇ ਅੰਦਰ ਸਾਡੀ ਮਾਂ ਮਾਤਾ ਗੁਜਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਮਾਤਾ ਜੀਤੋ ਜੀ, ਮਾਤਾ ਸੁੰਦਰੀ ਜੀ, ਉਹਨਾਂ ਨੂੰ ਯਾਦ ਕਰਿਆ ਕਰੋ। ਜਿਵੇਂ ਉਹਨਾਂ ਨੇ ਆਪਣੇ ਪੁੱਤਰ, ਜਿਵੇਂ ਅਸੀਂ ਲਾਡਾਂ ਦੇ ਨਾਲ ਚਾਵਾਂ ਨਾਲ ਆਪਣੇ ਪੁੱਤਰਾਂ ਨੂੰ ਪਾਲਦੇ ਹਾਂ, ਵੱਡੇ ਹੁੰਦੇ ਆ। ਕਲਗੀ ਵਾਲਿਆ ਲਿਖਾਂਗੀ ਸਿਫਤ ਤੇਰੀ ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੀ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਉਹ ਤੇਰੀ ਧੰਨ ਕੁਰਬਾਨੀ ਮੇਰੇ ਸਾਹਨ ਸਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਸਿੱਖ ਕੌਮ ਕਦੇ ਵੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਉਹਨਾਂ ਦਾ ਕਰਜ਼ ਕਦੇ ਨਹੀਂ ਆਪਾਂ ਉਤਾਰ ਸਕਦੇ। ਸਾਧ ਸੰਗਤ ਜੀ, ਮਾਈਓ ਬੀਬੀਓ, ਸੁਣਿਆ ਕਰੋ ਇਤਿਹਾਸ, ਪਤਾ ਲੱਗਦਾ ਸਾਡਾ ਕੀ ਇਤਿਹਾਸ ਹੈ। ਦੇਖ ਲਓ ਕਿੰਨਾ ਬੈਰਾਗਮਈ ਢਾਡੀ ਸਿੰਘਾਂ ਨੇ ਆਪਾਂ ਨੂੰ ਬਾਹਰ ਸਰਵਣ ਕਰਾਈ ਹੈ। ਕਿਵੇਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ, ਮੈਂ ਆਪਣੇ ਚਾਰ ਪੁੱਤਰਾਂ ਨੂੰ anandpur sahib ਦੀ ਧਰਤੀ ਤੋਂ ਪਾਲ ਕੇ ਤੁਰਿਆ ਸੀ। ਦੋ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਵਾਰੇ, ਦੋ ਚਮਕੌਰ ਸਰਹੰਦ ਦੇ ਵਿੱਚ ਵਾਰ ਦਿੱਤੇ। ਇਸ ਵਾਸਤੇ ਜੇ ਕੌਮ ਵਾਸਤੇ, ਧਰਮ ਵਾਸਤੇ। ਸਾਧ ਸੰਗਤ ਜੀ, ਐਸਾ ਗੁਰੂ ਕੋਈ ਨਹੀਂ ਹੋਇਆ ਹੈ, ਨਾ ਹੋਣਾ ਹੈ। ਇਸ ਵਾਸਤੇ ਉਹਨਾਂ ਦੇ ਇਹ ਮਹਾਨ ਜੋੜ ਮੇਲੇ ਸਾਧ ਸੰਗਤ ਜੀ ਧੂਮ ਧਾਮ ਨਾਲ ਮਨਾਇਆ ਕਰੀਏ। ਆਪਾਂ ਵੀ ਗੁਰਸਿੱਖੀ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ। ਜਿਵੇਂ ਭਾਈ ਦਰਸ਼ਨ ਸਿੰਘ ਨੇ ਹੁਣੇ ਕਿਹਾ, ਹਰ ਸਿੱਖ ਸਦਾ ਖੁਆਰੀ, ਉਹਨੂੰ ਭੁਲਾ ਕੇ ਛੱਡ ਕੇ ਅਸੀਂ ਖੁਆਰ ਹੋ ਰਹੇ ਹਾਂ, ਦੁਖੀ ਹੋ ਰਹੇ ਹਾਂ। ਜੇ ਗੁਰੂ ਨੂੰ ਯਾਦ ਕਰਾਂਗੇ, ਚੇਤੇ ਰੱਖਾਂਗੇ, ਤੇ ਫਿਰ ਆਪਾਂ ਕਦੇ ਦੁਖੀ ਨਹੀਂ ਹੋਵਾਂਗੇ। ਪਰਿਵਾਰਾਂ ਦੇ ਵਿੱਚ ਵੀ ਕੋਈ ਕਲੇਸ਼ ਨਹੀਂ ਹੋਣਗੇ। ਮਹਾਰਾਜ ਕਿਰਪਾ ਕਰਦੇ ਆ, ਨੌਜਵਾਨ ਸਾਡੀ ਬਹੁਤ ਸੇਵਾ ਕਰਦੇ ਆ, ਜਿਹਦਾ ਅੰਤ ਕੋਈ ਨਹੀਂ ਹੈ। ਇੱਕੀ ਦਿਨ ਤੇ ਜੋੜ ਮੇਲਿਆਂ 'ਚ ਵੀ, ਹੁਣ ਵੀ ਨਗਰ ਕੀਰਤਨ ਤੇ ਵੀ, ਪਰ ਆਪਾਂ ਭਾਈ ਗੁਰਸਿੱਖੀ ਨੂੰ ਵੀ ਧਾਰਨ ਕਰੀਏ, ਕੇਸਾਂ ਧਾਰੀ ਬਣੀਏ। ਜਿਵੇਂ ਮਹਾਰਾਜ ਜੀ ਦਾ ਹੁਕਮ ਹੈ, ਸਾਬਤ ਸੂਰਤ ਦਸਤਾਰ ਸਿਰਾ, ਸਾਬਤ ਸੂਰਤ ਹੋਈਏ ਭਾਈ ਕੇਸਾਂ ਕੇਸਧਾਰੀ ਬਣੀਏ ਤੇ ਦਸਤਾਰਾਂ ਸਜਾਇਆ ਕਰੀਏ। ਸਿਰ ਦੇ ਉੱਤੇ ਪਤਾ ਲੱਗਦਾ ਦਸਤਾਰ ਸਜਾਈ ਹੋਵੇ ਕਿੰਨਾ ਉਹਦਾ ਰੂਪ ਅਤੇ ਕਿੰਨਾ ਮਹਾਰਾਜ ਦੀ ਕਿਰਪਾ ਨਾਲ ਰੂਪ ਬਣਦਾ ਹੈ। ਇਸ ਲਈ ਭਾਈ ਗੁਰਸਿੱਖੀ ਨੂੰ ਵੀ ਧਾਰਨ ਕਰੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਦੇ ਲੜ ਲੱਗੀਏ। ਗੁਰੂ ਨੇ ਸਾਡੇ ਬੇੜੇ ਪਾਰ ਕਰਨੇ ਹੈ ਜ਼ਿੰਦਗੀ ਦੇ। ਜੇ ਆਪਾਂ ਆਪਣੀ ਜ਼ਿੰਦਗੀ ਦਾ ਉਧਾਰ ਕਰਨਾ ਚਾਹੁੰਦੇ ਹਾਂ, ਜੇ ਆਪਾਂ ਆਪਾਂ ਮਨੁੱਖੀ ਜਨਮ ਨੂੰ ਸਫਲ ਕਰਨਾ ਚਾਹੁੰਦੇ ਹਾਂ, ਸਾਡੀ ਕਲਿਆਣ ਹੋ ਜੇ, ਸਾਡੀ ਮੁਕਤੀ ਹੋ ਜਾਵੇ, ਸਾਡੇ ਜਨਮ ਮਰਨ ਕੱਟੇ ਜਾਣ, ਸਾਡਾ ਉਧਾਰ ਹੋ ਜਾਵੇ, ਤੇ ਉਹ ਗੁਰੂ ਦੇ ਚਰਨਾਂ ਨਾਲ ਜੁੜ ਕੇ ਹੀ ਹੋਣਾ ਹੈ। ਇਸ ਵਾਸਤੇ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਮਹਾਰਾਜ ਦੀਆਂ ਖੁਸ਼ੀਆਂ ਲਵੋ। ਆਓ ਹੁਣ ਭਾਈ ਦਰਸ਼ਨ ਸਿੰਘ ਹੁਣ ਦੱਸਣਗੇ ਤੇ ਅਗਲੇ ਪੜਾਅ ਤੇ ਮਹਾਰਾਜ ਇਸੇ ਕਿਤੇ ਸੇਵਾ ਲਵੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਬੋ ਕੀ ਤਲਵੰਡੀ ਚਲੇ ਗਏ ਪਾਤਸ਼ਾਹ। ਉੱਥੇ ਕਮਰ ਕੱਸੇ ਖੋਲ ਕੇ ਢਿੱਲੇ ਕਰਤੇ ਤੇ ਤਲਵਾਰ ਆ ਜਿਹੜੀ ਮਿਆਨ ਚ ਪਾ ਲਈ। ਤੇ ਪਾਤਸ਼ਾਹ ਨੇ ਸਿੰਘਾਂ ਨੂੰ ਹੁਕਮ ਕਰਿਆ, ਸਿੰਘੋ ਗੁਰੂ ਗ੍ਰੰਥ ਸਾਹਿਬ ਲਿਆਓ, ਪ੍ਰਕਾਸ਼ ਕਰੋ। ਗੁਰੂ ਗ੍ਰੰਥ ਸਾਹਿਬ ਜਿਵੇਂ ਅੱਜ ਪ੍ਰਕਾਸ਼ ਆ, ਪ੍ਰਕਾਸ਼ ਕਰਿਆ ਗਿਆ ਤੇ ਮਹਾਰਾਜ ਨੇ ਦੀਵਾਨ ਸਜਾਏ ਜਿਵੇਂ ਅੱਜ ਸਜੇ ਆ। ਕਲਗੀਆਂ ਵਾਲੇ ਸ਼ਹਿਨਸ਼ਾਹ ਨੇ, ਦਸ਼ਮੇਸ਼ ਪਿਤਾ ਨੇ, ਗੁਰੂ ਗੋਬਿੰਦ ਸਿੰਘ ਨੇ ਜਦੋਂ ਦੀਵਾਨ ਸਜਾਏ ਤੇ ਸੰਗਤਾਂ ਜਿਵੇਂ ਅੱਜ ਆਈਆਂ ਬੇਸ਼ੁਮਾਰ ਦਾਲੇ ਪਦਾਲੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਸਜ ਗਈਆਂ। ਪਾਤਸ਼ਾਹ ਸਿੱਖਾਂ ਨੂੰ, ਸੰਗਤ ਨੂੰ ਉਪਦੇਸ਼ ਕਰਦੇ ਐ ਤੇ ਉਧਰ ਲੰਗਰ ਦੇ ਵਾਸਤੇ ਰਸਤਾ ਆਉਂਦੀਆਂ ਬੇਸ਼ੁਮਾਰ ਗੁਰਸੰਗਤਾਂ ਲੈ ਕੇ। ਗੁਰੂ ਨਾਨਕ ਦੇਵ ਪਾਤਸ਼ਾਹ ਦਾ ਲੰਗਰ ਚੱਲਦਾ, ਜਿਵੇਂ ਅੱਜ ਲੰਗਰ ਚੱਲਦੇ ਲੰਗਰ ਚੱਲਦੇ ਤੇ ਭਾਈ ਲੱਲੇ ਦੇ ਕੰਨ 'ਚ ਗਲੇਲ ਪੈ ਗਈ। ਉਹ ਕਿਵੇਂ ਉਹਨੂੰ ਪਤਾ ਲੱਗ ਗਿਆ ਵੀ ਕਲਗੀਆਂ ਵਾਲੇ ਸ਼ਹਿਨਸ਼ਾਹ ਪਾਤਸ਼ਾਹ ਅੱਜ ਇੱਥੇ ਆ ਗਏ ਸਾਬੋ ਕੀ ਤਲਵੰਡੀ। ਉਹਦਾ ਨਾਂ ਹੈ ਸਾਬੋ ਕੀ ਤਲਵੰਡੀ ਤੇ ਉਹਦਾ ਨਾਂ ਦਮਦਮਾ ਸਾਹਿਬ ਵੀ ਹੈ। ਪਾਤਸ਼ਾਹ ਨੇ ਸਾਰੇ ਜੰਗ ਲੜ ਕੇ ਉੱਥੇ ਆ ਕੇ ਦਮ ਲਿਆ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਹੁਣ ਪਾਤਸ਼ਾਹ ਉਪਦੇਸ਼ ਕਰਦੇ ਹੈ ਤੇ ਉਧਰ ਜੋ ਸਰਸਾ ਦੇ ਵਿਛੋੜਾ ਪਿਆ ਸੀ, ਭਾਈ ਮਨੀ ਸਿੰਘ, ਮਾਤਾ ਸਾਹਿਬ ਦੇਵਾਂ, ਮਾਤਾ ਸੁੰਦਰੀ ਜੀ, ਉਹ ਵਿਛੋੜਾ ਪਾ ਕੇ ਚਲੇ ਗਏ ਦਿੱਲੀ। ਉਹਨਾਂ ਨੂੰ ਪਤਾ ਲੱਗ ਗਿਆ, ਉਹ ਵੀ ਇੱਥੇ ਆ ਗਏ। ਨਮਸਕਾਰ ਕਰੀ ਤੇ ਭਾਈ ਲੱਲਾ ਉੱਠ ਕੇ ਖੜਾ ਹੋ ਗਿਆ। ਜਦੋਂ ਮਾਤਾ ਨੇ ਪੁੱਛਿਆ, ਮਹਾਰਾਜ ਸਾਨੂੰ ਸਾਹਿਬਜ਼ਾਦੇ ਨਹੀਂ ਦੇਖਦੇ, ਜੋਰਾਵਰ ਸਿੰਘ ਤੇ ਫਤਿਹ ਸਿੰਘ, ਜੁਝਾਰ ਸਿੰਘ ਤੇ ਅਜੀਤ ਸਿੰਘ, ਮਹਾਰਾਜ ਸਾਡੇ ਸਾਹਿਬਜ਼ਾਦੇ ਨਹੀਂ ਦੇਖਦੇ। ਪਾਤਸ਼ਾਹ ਨੇ ਆਪ ਮੈਂ ਗੱਲ ਕਹਿ ਕੇ ਕਾਪਾ ਸੁਣਾਉਣੀ ਹੈ। ਪਾਤਸ਼ਾਹ ਕੀ ਕਹਿੰਦੇ ਆ? ਅੰਬਰ ਦੀਆਂ ਬੂੰਦਾਂ ਸੇ ਮੈਂ ਲੱਖਾਂ ਸਿੰਘ ਸਜਾ ਲਏ, ਚਾਰੇ ਸਾਹਿਬਜ਼ਾਦੇ ਮੈਂ ਐਨਾ ਪੁੱਤਰਾਂ ਨਾਲ ਬਿਠਾ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਾਤਾ ਨੇ ਜਦੋਂ ਬਿਆਨ ਕਰਿਆ, ਬੇਨਤੀ ਕਰੀ, ਕਹਿੰਦੇ ਆ ਸਾਰੇ ਤੇਰੇ ਪੁੱਤਰ ਹੈ। ਉਹ ਤੇ ਦੱਲਾ ਉੱਠ ਕੇ ਖੜਾ ਹੋ ਗਿਆ, ਕਹਿੰਦਾ ਹੰਕਾਰ ਆ ਗਿਆ ਮਨ ਚ, ਫੌੜ ਮਾਰਨ ਲੱਗਿਆ, ਪਾਤਸ਼ਾਹ ਕਲਗੀਆਂ ਵਾਲਿਆ ਤੂੰ ਚਾਰ ਸਾਹਿਬਜ਼ਾਦੇ ਜਿਗਰ ਦੇ ਟੋਟੇ ਨੈਣਾਂ ਦੀ ਲੋ ਬਾਲ ਕੇ ਕਰੋਨਾ ਸਿੰਘ ਸ਼ਹੀਦ ਕਰਾ ਕੇ ਇੱਥੇ ਆ ਗਿਆ। ਮੇਰੇ ਕੋਲੇ ਪੰਜ ਸੌ ਜਵਾਨ ਸੀ, ਮੈਨੂੰ ਦੱਸਦਾ ਮੈਂ ਤੁਹਾਨੂੰ ਜੰਗ ਜਿੱਤ ਕੇ ਦਿੰਦਾ। ਹੁਣ ਉਹ ਹੰਕਾਰ ਕਰਕੇ ਮਹਾਰਾਜ ਨੂੰ ਅੱਗੇ ਸ਼ਬਦ ਬੋਲਦਾ, ਦੇਖਾ ਭਲਾ ਕੈਸੇ ਬੋਲਦਾ। ਕਲਗੀਆਂ ਵਾਲੇ ਸਤਿਗੁਰ ਨੇ ਆ ਕੇ ਸਾਬੋ ਕੀ ਤਲਵੰਡੀ, ਖੋਲੇ ਕਮਰ ਕਸੇ ਉੱਥੇ ਕਰਕੇ ਰੱਖੀ ਭਗਵਤੀ ਠੰਡੀ। ਗੁਰੂ ਗ੍ਰੰਥ ਸਾਹਿਬ ਦਾ ਜੀ ਉੱਥੇ ਸੀ ਪ੍ਰਕਾਸ਼ ਕਰਾਇਆ। ਕਲਗੀਆਂ ਵਾਲੇ ਪ੍ਰੀਤਮ ਨੇ ਜੀ ਦਮ ਦਮੇ ਦੀਵਾਨ ਸਜਾਇਆ। ਕਲਗੀਆਂ ਵਾਲੇ ਪ੍ਰੀਤਮ ਨੇ ਜੀ ਦਮ ਦਮੇ ਦੀਵਾਨ ਸਜਾਇਆ। ਅੰਮ੍ਰਿਤ ਗੁਰਬਾਣੀ ਦਾ ਉੱਥੇ ਬਾਗ ਮੇਘ ਦੇ ਵਰਦ ਵਰਦਾ, ਮਨ ਸੀਤਲ ਹੋ ਜਾਂਦਾ ਜੋ ਦਰਸ਼ ਗੁਰੂ ਦੇ ਕਰਦਾ। ਸਾਬੋ ਕੀ ਤਲਵੰਡੀ ਦਾ ਰੋਸ਼ਨ ਜਗ ਵਿੱਚ ਨਾਮ ਕਰਾਇਆ। ਕਲਗੀਆਂ ਵਾਲੇ ਪ੍ਰੀਤਮ ਨੇ ਜੀ ਦਮ ਦਮੇ ਦੀਵਾਨ ਸਜਾਇਆ। ਕਲਗੀਆਂ ਵਾਲੇ ਪ੍ਰੀਤਮ ਨੇ ਜੀ ਦਮ ਦਮੇ ਦੀਵਾਨ ਸਜਾਇਆ।
ਛਿੜੀ ਲੜਾਈ ਜ਼ਿੰਦਗੀ ਅਤੇ ਮੌਤ ਵਿਚਾਲੇ, ਬੋਲੇ ਬੋਲ ਬਹਾਦਰਾਂ ਸਿਰ ਦੇ ਕੇ ਪਾਲੇ, ਜਿਨ੍ਹਾਂ ਲੋਕਾਂ ਆਪਣੇ ਇਤਿਹਾਸ ਸੰਭਾਲੇ, ਦੁਨੀਆ ਵਿੱਚ ਬਲਵੰਤ ਨੇ ਉਹ ਸ਼ਾਨਾਂ ਵਾਲੇ। ਸਤਿਕਾਰਯੋਗ ਗੁਰੂ ਪਿਆਰੇ ਗੁਰੂ ਖਾਲਸਾ ਜੀ, ਉਹ ਪਾਵਨ ਧਰਤੀ ਆ, ਇਹ ਮਹਾਨ ਨਗਰ ਦੀ ਧਰਤੀ, ਜਿੱਥੇ ਬਾਜਾਂ ਵਾਲੇ ਪਾਤਸ਼ਾਹ Guru gobind singh ji ਮਹਾਰਾਜ ਇੱਕੀ ਦਿਨ ਇੱਕੀ ਰਾਤਾਂ ਖਾਲਸਾ ਜੀ ਇਸ ਨਗਰ ਵਿੱਚ ਮੇਰੇ ਸਤਿਗੁਰੂ ਪਾਤਸ਼ਾਹ ਨੇ ਬਿਤਾਈਆਂ। ਜ਼ਰਾ ਜ਼ਰਾ ਪਵਿੱਤਰ ਹੈ ਔਰ ਇੱਕ ਇੱਕ ਕਿਣਕਾ ਇਹ ਧਰਤੀ ਦਾ, ਇਸ ਮਿੱਟੀ ਦਾ, ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਦੀ ਕੁਰਬਾਨੀ ਦੀ ਗਾਥਾ ਬਿਆਨ ਕਰ ਰਿਹਾ ਹੈ। ਆਓ ਕੋਟ ਕੋਟ ਪ੍ਰਣਾਮ ਲੰਮੇ ਨਗਰ ਨੂੰ ਔਰ ਇਹ ਸਮੁੱਚੀਆਂ ਸੰਗਤਾਂ ਨੂੰ। ਇੱਕ ਵਾਰ ਸਾਰੀ ਸੰਗਤ ਗੁਰੂ ਪਿਆਰ, ਗੁਰੂ ਸਤਿਕਾਰ ਵਿੱਚ ਬਹੁਤ ਹੋ ਕੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਦੋ ਕਵਿਤਾਵਾਂ, ਦੋ ਢਾਡੀ ਕਲਾ ਦੇ ਰੰਗ ਆਪ ਸੰਗਤਾਂ ਦੇ ਨਾਲ ਢਾਡੀ ਜਥੇ ਦੇ ਸਾਂਝੇ ਕਰਨੇ। ਬਾਬਾ ਜੀ ਨੇ ਹੁਕਮ ਕੀਤਾ ਬਈ ਲੈਕਚਰ ਘੱਟ ਤੇ ਦੋ ਵਾਰਾਂ ਆਪ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਣ। ਸਨਮਾਨਯੋਗ ਗੁਰੂ ਪਿਆਰੇ ਗੁਰੂ ਖਾਲਸਾ ਜੀ, ਮੇਰੇ ਬਾਜੇ ਵਾਲੇ ਪਾਤਸ਼ਾਹ ਦਾ ਜੀਵਨ ਜੰਗਾਂ ਯੁੱਧਾਂ ਨਾਲ ਭਰਿਆ ਹੋਇਆ ਜੀਵਨ ਹੈ। ਚਮਕੌਰ ਦੀ ਜੰਗ ਮੇਰੇ ਬਾਜਾਂ ਵਾਲੇ ਪਾਤਸ਼ਾਹ ਦੇ ਇਤਿਹਾਸ ਦੀ ਇੱਕ ਉਹ ਜੰਗ ਹੈ ਜਿਹੜੀ ਸੰਸਾਰ ਦੀਆਂ ਜੰਗਾਂ ਵਿੱਚੋਂ ਸਭ ਤੋਂ ਅਨੋਖੀ ਹੈ, ਸਭ ਤੋਂ ਅਨੋਖੀ। ਖਾਲਸਾ ਜੀ, ਇੱਕ ਪਾਸੇ ਚਾਲੀ ਤੇ ਦੂਜੇ ਪਾਸੇ ਦਸ ਲੱਖ। ਕਿਸੇ ਇਤਿਹਾਸਕਾਰ ਨੇ ਨਹੀਂ ਲਿਖਿਆ, ਬਾਜਾਂ ਵਾਲੇ ਪਾਤਸ਼ਾਹ Guru gobind singh ji ਮਹਾਰਾਜ ਉਹਨਾਂ ਨੇ ਖੁਦ ਆਪਣੀ ਕਲਮ ਦੇ ਨਾਲ ਜ਼ਫਰਨਾਮੇ ਵਿੱਚ ਲਿਖਿਆ, ਉਹ ਸੰਗਾਹ ਕਿ ਕਾਲੇ ਕੁਨਾਦ ਚਿਹਲ ਨਾਰਾ ਕਿ ਤਹਿ ਲੱਗ ਪਰ ਆਇੰਦ ਪਰੋ ਬੇਖਬਰ। ਔਰੰਗਜ਼ੇਬ ਚਾਲੀਆਂ ਉੱਪਰ ਦਸ ਲੱਖ ਦਾ ਕਾਟਕ ਚੜ ਆਇਆ ਚਮਕੌਰ ਦੇ ਮੈਦਾਨ ਅੰਦਰ। ਲਓ ਜੀ, ਦਸ ਲੱਖ ਮੁਗਲ ਫੌਜ, ਬਾਈ ਧਾਰ ਦੇ ਪਹਾੜੀ ਰਾਜਿਆਂ ਦੀ ਫੌਜ ਮੇਰੇ ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਨੂੰ ਘੇਰ ਕੇ ਖੜ ਗਈ। ਚਮਕੌਰ ਦੀ ਕੱਚੀ ਹਵੇਲੀ ਤੇ ਬਾਜਾਂ ਵਾਲੇ ਗੁਰੂ ਦੇ ਚਾਲੀ ਬੱਬਰ ਸ਼ੇਰ ਭੁੱਖੇ ਭਾਣੇ, ਨਾ ਬਸਤਰ ਪੂਰੇ ਨਾ ਸ਼ਸਤਰ ਪੂਰੇ, ਲੇਕਿਨ ਫਿਰ ਵੀ ਚੜ੍ਹਦੀ ਕਲਾ ਵਿੱਚ ਨੇ, ਜੈਕਾਰੇ ਗਜਾ ਰਹੇ ਨੇ। ਬਾਜਾਂ ਵਾਲਾ ਬਾਪੂ ਕਹਿੰਦਾ ਕਿ ਅੱਜ ਇਹ ਧਰਤੀ ਤੋਂ ਮੈਂ ਆਪਣੇ ਪੁੱਤ ਕੁਰਬਾਨ ਕਰਕੇ ਆਪਣੇ ਖਾਲਸੇ ਨੂੰ ਅਮਰ ਜੀਵਨ ਬਖਸ਼ ਦੇਣਾ। ਤੇ ਦੂਜੇ ਪਾਸੇ ਦਸ ਲੱਖ ਦੁਸ਼ਮਣ ਵਜ਼ੀਰ ਖਾਨ ਦੀ ਕਮਾਨ ਹੈ, ਉਹ ਕਹਿੰਦਾ ਅੱਜ ਖਾਲਸੇ ਦਾ ਨਾਮੋ ਨਿਸ਼ਾਨ ਇਹ ਦੁਨੀਆ ਤੋਂ ਮਿਟਾ ਦੇਣਾ। ਲਓ ਜੀ, ਵਜ਼ੀਰ ਖਾਨ ਉਹਦੀ ਨਜ਼ਰ ਆਪਣੇ ਇੱਕ ਜਰਨੈਲ ਉੱਪਰ ਪਈ, ਇਹਦਾ ਨਾਮ ਹੈ ਨਾਹਰ ਖਾਨ।
ਵਜ਼ੀਰ ਖਾਨ ਕਹਿੰਦਾ, ਨਾਹਰ ਖਾਨ, ਅੱਜ ਵੀ ਗੁਰੂ ਗੋਬਿੰਦ ਸਿੰਘ ਇੱਥੋਂ ਬਚ ਕੇ ਚਲਾ ਜਾਏਗਾ? ਗੁਰੂ ਗੋਬਿੰਦ ਸਿੰਘ ਦੇ ਨਾਲ ਕੇਵਲ ਚਾਲੀ ਸਿੰਘ ਨੇ। ਸੀਆਈਡੀ ਨੇ ਰਿਪੋਰਟ ਦਿੱਤੀ ਆ ਚਾਲੀ ਪੰਤਾਲੀ, ਤੇ ਚਾਲੀ ਪੰਤਾਲੀ ਕੀ ਗੜ੍ਹੀ ਦੇ ਵਿੱਚ ਹੱਥੋਂ ਹੱਥੀ ਨਹੀਂ ਫੜੇ ਜਾ ਸਕਦੇ? ਨਾਹਰ ਖਾਨ ਉਹ ਕਹਿੰਦਾ, ਖਾਨ ਸਾਹਿਬ, ਮੈਨੂੰ ਹੁਕਮ ਦਿਓ ਤੇ ਮੈਂ ਆਪਣੇ ਯੋਧਿਆਂ ਦੀ ਟੁਕੜੀ ਲੈ ਕੇ ਚੱਲਣਾ ਤੇ ਗੁਰੂ ਗੋਬਿੰਦ ਸਿੰਘ ਨੂੰ ਆਹ ਚਮਕੌਰ ਦੀ ਕੱਚੀ ਹਵੇਲੀ ਵਿੱਚ ਹੱਥੋਂ ਹੱਥ ਮੁਕਾਬਲਾ ਕਰਕੇ ਪਕੜ ਕੇ ਲੈ ਆਵਾਂਗਾ। ਲਓ ਜੀ, ਇੱਕ ਰਣਨੀਤੀ ਨਾਹਰ ਖਾਨ ਨੇ ਕਰੀ ਹੈ। ਇਹ ਰਣਨੀਤੀ ਨੂੰ ਅੱਜ ਦੀ ਭਾਸ਼ਾ ਵਿੱਚ ਕਿਹਾ ਜਾਂਦਾ surgical strike. Surgical strike. Nahar Khan ਉਹ ਕਹਿੰਦਾ, ਮੈਂ ਸਰਜੀਕਲ ਸਟ੍ਰਾਈਕ ਕਰਕੇ ਗੁਰੂ ਗੋਬਿੰਦ ਸਿੰਘ ਨੂੰ ਚਮਕੌਰ ਦੀ ਕੱਚੀ ਹਵੇਲੀ ਵਿੱਚੋਂ ਪਕੜ ਕੇ ਲਿਆਵਾਂਗਾ। ਪੌੜੀਆਂ ਤਿਆਰ ਕੀਤੀਆਂ ਗਈਆਂ, ਫੌਜ ਦੀ ਟੁਕੜੀ ਤਿਆਰ ਕੀਤੀ ਗਈ, ਦੋਵੇਂ ਜਵਾਨ ਬਈ ਨਾਹਰ ਖਾਨ ਲਾ ਕੇ ਪੌੜੀਆਂ ਲੱਗਿਆ ਚੜ੍ਹਨ ਗੜ੍ਹੀ ਉੱਪਰ, ਤੇ ਬਾਜਾਂ ਵਾਲੇ ਸਤਿਗੁਰੂ ਦਸ਼ਮੇਸ਼ ਪਿਤਾ ਅੱਗੋਂ ਸ਼ਿਸਤ ਬੰਨੀ ਬੈਠੇ। ਤੇ ਜਦੋਂ ਜ਼ਰਾ ਕੁ ਬੰਦੇ ਨੇ ਸਿਰ ਉੱਚਾ ਕੀਤਾ ਨਾਹਰ ਖਾਨ ਨੇ, ਕਲਗੀਆਂ ਵਾਲੇ ਸਤਿਗੁਰੂ ਪਾਤਸ਼ਾਹ ਨੇ ਬੋਲ ਕੇ ਸਤਿ ਸ਼੍ਰੀ ਅਕਾਲ ਦਾ ਜੈਕਾਰਾ, ਬਈ ਇੱਕ ਸੁਵਰਨਮੁਖੀ ਤੀਰ ਚਾੜ੍ਹਿਆ ਕਿਲੇ ਪਰ ਸਤਿ ਸ਼੍ਰੀ ਅਕਾਲ ਦਾ ਜੈਕਾਰਾ ਲਾ ਕੇ ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਨੇ ਬਈ ਨਾਹਰ ਖਾਨ ਬੱਲੇ ਇਹ ਸੁਵਰਨਮੁਖੀ ਹੈ ਕਿਉਂ ਛੱਡ
ਉਹ ਨਾਰਾ ਅਕਬਰ ਅਲੀ ਦਾ ਸੀ ਉੱਚੀ ਲਾ ਕੇ, ਉਹ ਨਾਰਾ ਅਕਬਰ ਅਲੀ ਦਾ ਸੀ ਉੱਚੀ ਲਾ ਕੇ, ਓਏ ਅੱਗੇ ਵਧਿਆ ਨਾਰ ਖਾਨ ਗੁੱਸਾ ਖਾ ਕੇ।
ਓਏ ਅੱਗੇ ਵਧਿਆ ਨਾਲ ਖਾਦਲ ਗੁੱਸਾ ਖਾ ਕੇ, ਓਏ ਅੱਗੇ ਵਧਿਆ ਨਾਲ ਖਾਦਲ ਗੁੱਸਾ ਖਾ ਕੇ, ਉਹ ਫਾਨਾ ਗੁਰਦਸ਼ਮੇਸ਼ ਨੂੰ ਮੈਂ ਅੰਦਰ ਜਾ ਕੇ, ਓ ਫਾਨਾ ਗੁਰਦਸ਼ਮੇਸ਼ ਨੂੰ ਮੈਂ ਅੰਦਰ ਜਾ ਕੇ, ਉਹ ਫਾਨਾ ਗੁਰਦਸ਼ਮੇਸ਼ ਨੂੰ ਮੈਂ ਅੰਦਰ ਜਾ ਕੇ,
ਉਹ ਚੜਨ ਲੱਗਿਆ ਗੜੀ ਤੇ। ਹੋ ਚੜਨ ਲੱਗਿਆ ਗੜੀ ਤੇ ਸੀ ਗੁੱਸਾ ਖਾ ਕੇ, ਹੋ ਚੜਨ ਲੱਗਿਆ ਗੜੀ ਤੇ ਸੀ ਪੌੜੀ ਲਾ ਕੇ।
ਉਹ ਉੱਚਾ ਸਰ ਬਨੇਰਿਆਂ ਜਦ ਕੀਤਾ ਤਾ ਕੇ, ਉਹ ਉੱਚਾ।